ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਆ ਇੱਕ, ਜਿਸ ਤਰ੍ਹਾਂ ਦੀ ਆਪਾਂ ਕਹਾਣੀ ਅੱਗੇ ਸੁਣਾਉਣੇ ਹੁੰਦੇ ਨਾ, ਉਹ ਥੋੜੇ ਜਿਹਾ ਮੈਟਰ ਤੋਂ ਹਟ ਕੇ ਸੁਣਾਵਾਂਗੇ, ਹਟਾ, ਕਿਉਂਕਿ ਇੱਕ ਬੇਵਕੂਫ ਦੀ ਕਹਾਣੀ ਆ, ਜਿਹੜਾ ਬਿਲਕੁਲ ਬੇਵਕੂਫ ਬੰਦਾ ਸੀ, ਉਹਦੀ ਕਹਾਣੀ ਸੁਣਾ ਰਹੇ ਹਾਂ ਦੋਸਤੋ। ਕਹਾਣੀ ਬਹੁਤ ਵਧੀਆ, ਤੁਹਾਨੂੰ ਬਹੁਤ ਚੰਗੀ ਲੱਗੂਗੀ, ਕਿਉਂਕਿ ਕਹਾਣੀ ਹੈ ਨਾ ਜਿਹੜੀ, ਉਹ ਕਿਸੇ ਬੇਵਕੂਫ ਦੀ ਆ, ਜਿਹੜਾ ਹਰ ਵਾਰੀ ਬੇਵਕੂਫੀਆਂ ਕਰਦਾ ਰਹਿੰਦਾ ਸੀ। ਪਰ ਬੇਵਕੂਫ ਦੀ ਜਦੋਂ ਕਿਸਮਤ ਖੁੱਲਦੀ ਹੈ ਨਾ, ਤੇ ਕਿਵੇਂ ਉਹ ਥੋੜੇ ਦਿਨਾਂ 'ਚ ਅਮੀਰ ਆਦਮੀ ਬਣ ਜਾਂਦਾ। ਜਿਹਨੂੰ ਆਪ ਨੂੰ ਵੀ ਮਹਿਸੂਸ ਹੁੰਦਾ ਸੀ ਇਹ ਗੱਲ ਵੀ ਮੈਂ ਕਦੇ ਚੰਗਾ ਕੰਮ ਨਹੀਂ ਕਰ ਸਕਦਾ, ਮੈਂ ਕਦੇ ਵੀ ਅਮੀਰ ਨਹੀਂ ਬਣ ਸਕਦਾ, ਉਹ ਬੰਦੇ ਨੂੰ ਇਹ ਲੱਗਦਾ ਸੀ। ਪਰ ਜਦੋਂ ਉਹਦੀ ਕਿਸਮਤ ਖੁੱਲਦੀ ਆ ਨਾ ਬੇਵਕੂਫ ਬੰਦੇ ਦੀ, ਤਾਂ ਫਿਰ ਉਹ ਦਿਨਾਂ ਦੇ ਵਿੱਚ ਹੀ ਕਿਵੇਂ ਅਮੀਰ ਬਣ ਜਾਂਦਾ। ਇੱਕ ਬੇਵਕੂਫ ਇੱਕ ਨਿੱਕੀ ਜਿਹੀ ਚਲਾਕੀ ਕਰਦਾ, ਜਿਹਦੇ ਨਾਲ ਉਹ ਦਿਨਾਂ ਦੇ ਵਿੱਚ ਹੀ ਅਮੀਰ ਬਣ ਜਾਂਦਾ। ਉਹ ਕਹਾਣੀ ਆ, ਕਹਾਣੀ ਸੁਣੋ ਫਿਰ। ਇੱਕ ਨਾ ਹਰੀ ਹਰੀ ਲਾਲ ਨਾਂ ਦਾ ਬੰਦਾ ਸੀ, ਇੱਕ ਪਿੰਡ ਦੇ ਵਿੱਚ ਰਹਿੰਦਾ ਸੀ। ਬਿਲਕੁਲ ਬੇਵਕੂਫ ਬੰਦਾ, ਜਿਹਨੂੰ ਕੋਈ ਵੀ ਅਕਲ ਨਹੀਂ ਸੀ, ਕੋਈ ਕੰਮ ਧੰਦਾ ਨਹੀਂ ਜਾਣਦਾ ਸੀ, ਕੋਈ ਕਿਸੇ ਤਰ੍ਹਾਂ ਦੀ ਉਹਨੂੰ ਕਲਾ ਨਹੀਂ ਆਉਂਦੀ ਸੀ, ਤੇ ਲੋਕ ਉਹਨੂੰ ਕੋਈ ਕੰਮ ਤੇ ਵੀ ਨਹੀਂ ਲੈ ਕੇ ਜਾਂਦਾ ਸੀ। ਉਹ ਜਿਹੜਾ ਹੈ ਨਾ, ਬੇਵਕੂਫ ਬੰਦੇ ਨੂੰ ਕੋਈ ਕੰਮ ਤੇ ਕਦੋਂ ਲੈ ਕੇ ਜਾਂਦਾ? ਕੋਈ ਵੀ ਕੰਮ ਤੇ ਨਹੀਂ ਲੈ ਕੇ ਜਾਂਦਾ। ਅਗਲਾ ਕਹਿੰਦਾ ਯਾਰ ਹੋਰ ਵੀ ਬੇਵਕੂਫੀਆਂ ਕਰੂਗਾ, ਮੇਰਾ ਨੁਕਸਾਨ ਹੀ ਕਰ ਦੂਗਾ, ਹਨਾ? ਤੇ ਇਸ ਕਰਕੇ ਉਹ ਬੰਦੇ ਨੂੰ ਕੰਮ ਤੇ ਵੀ ਨਹੀਂ ਲਿਆਉਂਦਾ ਸੀ। ਇੱਕ ਇੱਕ ਉਹਦੀ ਘਰ ਵਾਲੀ ਸੀ, ਉਹ ਦੋਨੇ ਜੀ ਰਹਿੰਦੇ ਸੀ। ਤੇ ਉਹਨਾਂ ਨੂੰ ਹੁਣ ਐ ਸੀ ਵੀ ਜਦੋਂ ਕੋਈ ਕੰਮ ਤੇ ਨਹੀਂ ਲਾਉਂਦਾ ਸੀ ਉਹਨਾਂ ਨੂੰ, ਤੇ ਉਹ ਵਿਚਾਰੇ ਭੁੱਖੇ ਹੀ ਮਰਨਾ ਸੀ ਉਹਨਾਂ ਨੇ ਵੀ। ਉਹਨਾਂ ਦੇ ਦਿਨ ਬਹੁਤ ਔਖੇ ਲੰਘਦੇ ਸੀ, ਬੜਾ ਔਖਾ ਸੀ ਉਹਨਾਂ ਵਾਸਤੇ ਦਿਨ ਲੰਘਾਉਣੇ। ਤਾਂ ਇੱਕ ਦਿਨ ਹਰੀ ਲਾਲ ਨੇ ਆਪਦੇ ਘਰ ਵਾਲੀ ਨੂੰ ਕਿਹਾ ਵੀ ਆਪਾਂ ਐਂ ਕਰਦੇ ਆਂ, ਆਪਾਂ ਇਹ ਪਿੰਡ ਛੱਡ ਕੇ ਚੱਲ ਵੜਦੇ ਆਂ, ਹੋਰ ਪਿੰਡ 'ਚ ਕਿਹੜਾ ਲੋਕ, ਹੋਰ ਪਿੰਡ ਜਾਵਾਂਗੇ, ਉੱਥੇ ਉਹਨਾਂ ਨੂੰ ਕਿਹੜਾ ਪਤਾ ਹੋਊਗਾ ਵੀ ਮੈਂ ਬੇਵਕੂਫ ਹਾਂ, ਤਾਂ ਫਿਰ ਲੋਕ ਮੈਨੂੰ ਕੰਮ ਤੇ ਲਾ ਲੈਣਗੇ। ਉਹ ਆਂਹਦੀ ਚੱਲ ਠੀਕ ਆ ਵੀ। ਉਹ ਕਿਸੇ ਹੋਰ ਪਿੰਡ ਚਲੇ ਗਏ। ਉੱਥੇ ਜਾ ਕੇ ਉੱਥੇ ਜਾ ਕੇ ਉਹਨਾਂ ਨੇ ਇੱਕ ਤਗੜੇ ਅਮੀਰ ਜਿਹੇ ਘਰੇ ਜਾ ਵੜੇ। ਉੱਥੇ ਜਾ ਕੇ ਉਹਨਾਂ ਨੂੰ ਕਿਹਾ ਵੀ ਸਾਨੂੰ ਨਾ ਵੀ ਕੰਮ ਕਾਰ ਦੀ ਲੋੜ ਆ ਤੇ ਕੰਮ ਤੇ ਰੱਖ ਲਓ, ਮੈਂ ਕੰਮ ਵਧੀਆ ਕਰ ਲੈਂਦਾ। ਤੋ ਬੰਦਾ ਕਹਿੰਦਾ ਠੀਕ ਆ, ਮੈਨੂੰ ਵੀ ਲੋੜ ਸੀ ਯਾਰ। ਉਹਨੇ ਸੋਚਿਆ ਵੀ ਮੈਨੂੰ ਵੀ ਲੋੜ ਹੀ ਆ ਬੰਦੇ ਦੀ। ਤਾਂ ਉਹਨੂੰ ਕਹਿੰਦਾ ਵੀ ਠੀਕ ਆ। ਉਹਨੇ ਤਨਖਾਹ ਤਨਖੂਹ ਮੁਕਾ ਲਈ। ਉਹ ਆਂਹਦਾ ਵੀ ਮੈਨੂੰ ਘੋੜੇ ਤੇ ਗਾਵਾਂ ਸਾਂਭਣ ਵਾਸਤੇ ਇੱਕ ਬੰਦੇ ਦੀ ਲੋੜ ਆ, ਜੇ ਤੂੰ ਉਸ ਕੰਮ ਕਰ ਸਕਦਾ ਤਾਂ ਮੈਂ ਤੈਨੂੰ ਰੱਖ ਲੈਂਦਾ। ਉਹ ਆਂਹਦਾ ਜੀ ਮੈਂ ਕੰਮ ਬੜੀ ਇਮਾਨਦਾਰੀ ਨਾਲ ਵਧੀਆ ਕੰਮ ਕਰੂੰਗਾ, ਤੁਹਾਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਉਹਨੇ ਫਿਰ ਉਹ ਬੰਦੇ ਨੇ ਉਹਨੂੰ ਰੱਖ ਲਿਆ। ਹੁਣ ਹੌਲੀ ਹੌਲੀ ਦਿਨ ਬਹੁਤ ਵਧੀਆ ਲੰਘਣ ਲੱਗ ਗਏ ਉਹਨਾਂ ਦੇ, ਕਿਉਂਕਿ ਕਾਫੀ ਦਿਨ ਹੋ ਗਏ ਸੀ ਤੇ ਉਹ ਉਹਦੇ ਪਰਿਵਾਰ ਦੇ ਵਿੱਚ ਘੁਲ ਮਿਲ ਗਿਆ ਸੀਗਾ, ਅਮੀਰ ਬੰਦੇ ਦੇ ਪਰਿਵਾਰ ਦੇ ਵਿੱਚ ਹੀ ਘੁਲ ਮਿਲ ਗਿਆ ਸੀ ਉਹ। ਉਹਦੀ ਘਰ ਵਾਲੀ ਉਹਦੇ ਉਹ ਅਮੀਰ ਬੰਦੇ ਦੇ ਘਰੇ ਕੰਮ ਕਰਦੀ ਸੀ ਤੇ ਮੰਨ ਲਓ ਗੋਹਾ ਗੂਹਾ ਸੁੱਟ ਦਿੰਦੀ ਸੀ ਉਹਨਾਂ ਦਾ, ਹੋਰ ਸਾਫ ਸਫਾਈਆਂ ਵਿੱਚ ਕੰਮ ਕਰਦੀ ਸੀ, ਤੇ ਉਹ ਆਪ ਬੰਦਾ ਉਹਦੇ ਗਾਵਾਂ ਮੱਝਾਂ ਨੂੰ ਪੱਠੇ ਪਾਉਂਦਾ ਸੀ, ਘੋੜਿਆਂ ਨੂੰ ਸੰਭਾਲਦਾ ਸੀ। ਐਸੇ ਤਰ੍ਹਾਂ ਹੀ ਦਿਨ ਬਹੁਤ ਵਧੀਆ ਲੰਘ ਰਹੇ ਸੀ ਉਹਨਾਂ ਦੇ।
ਪਰ ਜਿਹੜੀ ਤਨਖਾਹ ਬਹੁਤ ਘੱਟ ਉਹਨਾਂ ਦੀ, ਤੇ ਵੀ ਚੰਗੀਆਂ ਚੀਜ਼ਾਂ ਨੂੰ ਉਹ ਤਰਸਦੇ ਸੀਗੇ, ਵੀ ਚੰਗੀ ਮਠਿਆਈ ਖਾਣ ਨੂੰ, ਚੰਗੀ ਰੋਟੀ ਸਬਜ਼ੀ ਖਾਣ ਨੂੰ ਉਹ ਤਰਸਦੇ ਸੀ। ਸਿੰਪਲ ਗੁਜ਼ਾਰਾ ਹੁੰਦਾ ਸੀ ਉਹ ਜਿੰਨੇ ਕੁ ਉਹਨਾਂ ਨੂੰ ਪੈਸੇ ਮਿਲਦੇ ਸੀ। ਤੇ ਉਹਨਾਂ ਕਦੇ ਕਦੇ ਉਹਨਾਂ ਦੇ ਮਨ 'ਚ ਆਉਂਦਾ ਸੀ ਵੀ ਕਦੇ ਕਦੇ ਉਹਨਾਂ ਨੂੰ ਦੂਜਾ ਆਉਂਦਾ ਸੀਗਾ ਵੀ ਵੀ ਕਿਉਂ ਨਾ ਆਪਾਂ ਦੂਜਾ ਕਦੇ ਨਾ ਕਦੇ ਸਾਡੇ ਕੋਲ ਪੈਸੇ ਆਉਣ ਤਾਂ ਅਸੀਂ ਕਦੇ ਨਾ ਕਦੇ ਚੰਗੇ ਪੈਸੇ ਚੰਗੀਆਂ ਚੀਜ਼ਾਂ ਵੀ ਖਾਈਏ। ਤਾਂ ਫਿਰ ਕੀ ਹੋਇਆ ਦੋਸਤੋ, ਇੱਕ ਦਿਨ ਉਹਨਾਂ ਦੀ ਜਿਹੜਾ ਅਮੀਰ ਬੰਦੇ ਜਿਨ੍ਹਾਂ ਦੇ ਘਰੇ ਕੰਮ ਕਰਦਾ ਸੀ ਨਾ, ਉਹਨਾਂ ਦੀ ਕੁੜੀ ਦਾ ਵਿਆਹ ਆ ਗਿਆ। ਹੁਣ ਜਦੋਂ ਕੁੜੀ ਦਾ ਵਿਆਹ ਹੋਇਆ, ਆਉਣ ਵਾਲਾ ਸੀ, ਉਹਨਾਂ ਦਾ ਵੀ ਕੁਝ ਦਿਨ ਰਹਿੰਦੇ ਸੀ, ਤਾਂ ਜਿਹੜੇ ਹਰੀ ਰਾਮ ਨੂੰ ਉਮੀਦ ਸੀ ਵੀ ਨਾ ਹੁਣ ਸਾਨੂੰ ਕੁਛ ਨਾ ਕੁਛ ਵਧੀਆ ਖਾਣ ਨੂੰ ਮਿਲੂਗਾ ਵਿਆਹ 'ਚ, ਤੇ ਸਾਨੂੰ ਤਾਂ ਕਦੇ ਕੋਈ ਚੰਗੀ ਚੀਜ਼ ਵਿਆਹ 'ਚ ਮਿਲੀ ਨਹੀਂ, ਉਹ ਕਦੇ ਵੀ ਅਸੀਂ ਤਾਂ ਕੋਈ ਚੰਗੀ ਚੀਜ਼ ਖਾਧੀ ਨਹੀਂ। ਹੁਣ ਜੇ ਜਿਨ੍ਹਾਂ ਦੇ ਅਸੀਂ ਲੱਗੇ ਆ ਉਹਨਾਂ ਦੇ ਮੰਨ ਲਓ ਵੀ ਕੁੜੀ ਦਾ ਵਿਆਹ ਹੋਊਗਾ ਤਾਂ ਸਾਨੂੰ ਚੰਗੀਆਂ ਚੰਗੀਆਂ ਚੀਜ਼ਾਂ ਖਾਣ ਨੂੰ ਮਿਲਣਗੀਆਂ। ਤੇ ਵਿਆਹ ਦਾ ਦਿਨ ਆ ਗਿਆ। ਵਿਆਹ ਵਾਲੇ ਦਿਨ ਹਰੀ ਰਾਮ ਨੂੰ ਸਾਰੇ ਕੰਮ ਸੰਭਾਲਣ ਦੀ ਡਿਊਟੀ ਦਿੱਤੀ ਗਈ। ਹਰੀ ਰਾਮ ਨੇ ਆਪਦੀ ਪੂਰੀ ਤਨਦੇਹੀ ਨਾਲ, ਬੜੀ ਮਿਹਨਤ ਦੇ ਨਾਲ ਸਾਰਾ ਦਿਨ ਕੰਮ ਸੰਭਾਲਿਆ ਤੇ ਪੂਰੀ ਮਿਹਨਤ ਕੀਤੀ ਤੇ ਵਧੀਆ ਸਾਰਾ ਸਿਸਟਮ ਜਿਹੜਾ ਵਿਆਹ ਦਾ ਚੱਲਿਆ ਤੇ ਸਾਰਾ ਦਿਨ ਵਧੀਆ ਲੰਘ ਗਿਆ। ਹਰੀ ਰਾਮ ਸਾਰਾ ਦਿਨ ਸੋਚਦਾ ਰਿਹਾ ਵੀ ਮੈਨੂੰ ਹੁਣ ਵੀ ਕੁਝ ਖਾਣ ਨੂੰ ਮੇਰੇ ਪਰਿਵਾਰ ਨੂੰ ਤੇ ਮੈਨੂੰ ਦੇਣਗੇ, ਹੁਣ ਵੀ ਦੇਣਗੇ, ਹੁਣ ਵੀ ਦੇਣਗੇ। ਸਾਰਾ ਦਿਨ ਪਰ ਵਿਆਹ ਦਾ ਸਿਸਟਮ ਚੱਲਦਾ ਰਿਹਾ, ਕੋਈ ਵੀ ਦਿੱਕਤ ਆ ਜਿਹੜੀ ਪੂਰੇ ਦਿਨ 'ਚ ਨਹੀਂ ਆਈ। ਮਤਲਬ ਉਹਨਾਂ ਨੂੰ ਵਿਆਹ 'ਚ ਤਾਂ ਕੋਈ ਦਿੱਕਤ ਨਹੀਂ ਆਈ, ਪਰ ਹਰੀ ਰਾਮ ਨੂੰ ਕੋਈ ਵੀ ਚੀਜ਼ ਖਾਣ ਨੂੰ ਨਹੀਂ ਦਿੱਤੀ ਗਈ। ਤੇ ਹਰੀ ਰਾਮ ਨੂੰ ਇਹ ਸੀ ਵੀ ਚਲੋ ਵਿਆਹ ਨਿਬੜ ਜੂਗਾ, ਸ਼ਾਮ ਨੂੰ ਪਾਰਟੀ ਖਤਮ ਹੋ ਜੂਗੀ, ਉਦੋਂ ਬਾਅਦ ਸਾਨੂੰ ਦੇਣਗੇ ਕੁਛ ਨਾ ਕੁਛ ਖਾਣ ਨੂੰ। ਪਰ ਸਾਰਾ ਵਿਆਹ ਸੰਪੰਨ ਹੋ ਗਿਆ ਤੇ ਬਰਾਤ ਰਾਤ ਰਹਿੰਦੀ ਰਹਿੰਦੀ ਸੀ ਉਹਨਾਂ ਦੇ ਜਿੱਥੇ ਉਹ ਰਹਿੰਦੇ ਸੀ, ਤਾਂ ਬਰਾਤ ਰਾਤ ਨੂੰ ਖਾ ਪੀ ਕੇ ਸੌਂ ਗਈ, ਸਵੇਰੇ ਉਹਨਾਂ ਨੇ ਨਿਕਲਣਾ ਸੀ। ਤਾਂ ਪਰ ਹਰੀ ਰਾਮ ਨੂੰ ਜਾਂ ਉਹਨਾਂ ਦੇ ਕਿਸੇ ਨੌਕਰ ਨੂੰ ਕਿਸੇ ਨੇ ਨਹੀਂ ਪੁੱਛਿਆ ਖਾਣ ਪੀਣ ਨੂੰ। ਤੇ ਉਹਨਾਂ ਦੇ ਜਿਹੜੇ ਦਿਲ 'ਚ ਸੀ ਵੀ ਅਸੀਂ ਖਾ ਪੀਵਾਂ ਖਾਵਾਂਗੇ ਪੀਵਾਂਗੇ, ਵਧੀਆ ਚੰਗਾ ਚੋਸਾ ਖਾਵਾਂਗੇ, ਉਹ ਸਾਰੇ ਸੁਪਨੇ ਉਹਨਾਂ ਦੇ ਟੁੱਟ ਗਏ। ਹਰੀ ਰਾਮ ਸ਼ਾਮ ਨੂੰ ਆਪਦੇ ਘਰੇ ਆਪਦੀ ਘਰ ਵਾਲੀ ਦੇ ਨਾਲ ਆਪਦੇ ਝੋਪੜੀ ਦੇ ਵਿੱਚ ਚਲਾ ਗਿਆ। ਤਾਂ ਹਰੀ ਰਾਮ ਨੂੰ ਇਸ ਗੱਲ ਤੇ ਬੜਾ ਗੁੱਸਾ ਆ ਰਿਹਾ ਸੀ ਵੀ ਮੇਰੇ ਮਾਲਕ ਨੇ ਮੈਨੂੰ ਪੁੱਛਿਆ ਹੀ ਨਹੀਂ ਵੀ ਤੂੰ ਕੁਛ ਖਾ ਲਾ ਜਾਂ ਤੇਰੇ ਪਰਿਵਾਰ ਨੂੰ ਕੁਛ ਖਾਣ ਨੂੰ ਦੇ ਦਈਏ, ਵੀ ਇੰਨਾ ਕੁਛ ਬਣਿਆ ਸੀ, ਬਹੁਤ ਕੁਛ ਸੀਗਾ ਖਾਣ ਪੀਣ ਵਾਸਤੇ, ਪਰ ਮੈਨੂੰ ਉਹਨਾਂ ਨੇ ਪੁੱਛਿਆ ਹੀ ਨਹੀਂ, ਨਾ ਹੀ ਕੁਛ ਖਾਣ ਵਾਸਤੇ ਕਿਹਾ। ਤਾਂ ਉਹ ਕਹਿੰਦਾ ਵੀ ਇਹ ਨਾ ਮੇਰੀ ਜੀਭ ਆ ਨਾ ਜਿਹੜੀ ਤਰਸਦੀ ਰਹਿ ਗਈ, ਮੇਰੀ ਜੀਭ ਨੂੰ ਅੱਜ ਉਮੀਦ ਸੀ ਵੀ ਅੱਜ ਮੇਰੀ ਜੀਭ ਆ ਇਹ ਤ੍ਰਿਪਤ ਹੋ ਜਾਊਗੀ ਖਾ ਪੀ ਕੇ, ਪਰ ਮੇਰੀ ਜੀਭ ਉਹ ਕਹਿੰਦਾ ਤਰਸਦੀ ਰਹਿ ਗਈ, ਪਰ ਮਾਲਕਾਂ ਨੇ ਖਾਣ ਪੀਣ ਨੂੰ ਕੁਛ ਵੀ ਨਹੀਂ ਦਿੱਤਾ। ਤਾਂ ਫਿਰ ਦੋਸਤੋ ਉਹ ਕਹਿੰਦਾ ਵੀ ਮੇਰੇ 'ਚ ਇੱਕ ਨਾ ਕਲਾ ਹੋਣੀ ਚਾਹੀਦੀ ਸੀ ਕੋਈ, ਜੇ ਅਗਰ ਮੇਰੇ 'ਚ ਕੋਈ ਕਲਾ ਹੁੰਦੀ, ਮੈਂ ਕੋਈ ਚੱਜ ਦਾ ਕੰਮ ਕਰਦਾ ਹੁੰਦਾ, ਹਰੀ ਰਾਮ ਕਹਿੰਦਾ, ਤਾਂ ਜ਼ਰੂਰ ਅੱਜ ਮੈਂ ਚੰਗਾ ਬੰਦਾ ਹੁੰਦਾ ਤੇ ਵਧੀਆ ਚੀਜ਼ਾਂ ਚੀਜ਼ਾਂ ਖਾਂਦਾ। ਉਹਨੇ ਨਾ ਦਿਲ ਦਿਮਾਗ 'ਚ ਨਾ ਇੱਕ ਕਮਲ ਕਮਲ ਜੀ ਹੈਲੋ ਹੈਲੋ ਜੀ ਕਮਲ। ਤੇ ਉਹ ਤੋਂ ਬਾਅਦ ਉਹ ਕੀ ਕਹਿੰਦਾ ਵੀ ਹੁਣ ਨਾ ਮੈਂ ਕੋਈ ਨਾ ਕੋਈ ਕਲਾ ਸਿੱਖੂੰਗਾ, ਕੋਈ ਜਿਹਦੇ ਨਾਲ ਮੈਂ ਨਾ ਵੀ ਸਾਰਾ ਆਪਦਾ ਜ਼ਿੰਦਗੀ ਸੈੱਟ ਕਰ ਲਵਾਂ। ਪਰ ਕਲਾ ਹੁਣ ਉਮਰ ਦੇ ਹਿਸਾਬ ਨਾਲ ਨਹੀਂ ਸਿੱਖ ਸਕਦਾ ਸੀ। ਫਿਰ ਉਹ ਕਹਿੰਦਾ ਇੱਕ ਚਲਾਕੀ ਤੋਂ ਕੰਮ ਲਵਾਂਗੇ। ਹੁਣ ਆਪਦੀ ਘਰ ਵਾਲੀ ਨੂੰ ਇੱਕ ਉਹਨੇ ਚਲਾਕੀ ਦੱਸੀ ਵੀ ਆਪਾਂ ਐਂ ਕਰਾਂਗੇ। ਤੇ ਉਦੋਂ ਬਾਅਦ ਉਹ, भाई प्लीज हिंदी में, हिंदी में करेंगे भाई, अभी नहीं, अभी एक पंजाबी में चलने दो। ਤੇ ਉਹ ਕਹਿੰਦਾ ਵੀ ਕਲਾ ਜਿਹੜੀ ਹੈ ਨਾ ਹੁਣ ਮੈਂ ਸਿੱਖ ਨਹੀਂ ਸਕਦਾ, ਪਰ ਆਪਾਂ ਚਲਾਕੀ ਤੋਂ ਕੰਮ ਲੈ ਕੇ ਪੈਸੇ ਕਮਾਵਾਂਗੇ। ਉਹ ਰਾਤ ਨੂੰ ਉੱਠਦਾ ਤਾਂ ਰਾਤ ਨੂੰ ਉੱਠ ਕੇ ਤੇ ਰਾਤ ਨੂੰ ਉੱਠ ਕੇ ਤੇ ਜਿਹੜਾ ਜਿਹੜਾ ਲਾੜੇ ਵਾਲਾ ਘੋੜਾ ਸੀ ਨਾ, ਜਿਹਦੇ ਤੇ ਲਾੜਾ ਆਇਆ ਸੀ, ਉਹ ਘੋੜਾ ਘਰ ਦੇ ਪਿੱਛੇ ਜਾ ਕੇ ਜੰਗਲ ਦੇ ਵਿੱਚ ਬੰਨ੍ਹਿਆ ਆਇਆ। ਤੇ ਹੁਣ ਸਵੇਰੇ ਉੱਠੇ ਸਾਰੇ, ਜਦੋਂ ਉਹਨਾਂ ਨੇ ਦੇਖਿਆ ਕਿ ਲਾੜੇ ਦਾ ਘੋੜਾ ਹੀ ਗਾਇਬ ਆ, ਲਾੜੇ ਦਾ ਘੋੜਾ ਗਾਇਬ ਆ, ਤਾਂ ਬਈ ਘੋੜਾ ਭਾਲਣ ਵਾਸਤੇ ਸਾਰੇ ਭੱਜਣ ਲੱਗ ਗਏ, ਕਿਉਂਕਿ ਘਰ ਦਾ ਜਿਹੜਾ ਮਾਲਕ ਸੀ, ਕੁੜੀ ਦਾ ਪਿਓ ਸੀ, ਜਿਹਦਾ ਜਿਹਦੀ ਕੁੜੀ ਦਾ ਵਿਆਹ ਸੀਗਾ, ਉਸ ਕੁੜੀ ਦਾ ਪਿਓ, ਉਹਨੂੰ ਆਪਦੀ ਬੇਇੱਜ਼ਤੀ ਮਹਿਸੂਸ ਹੋ ਰਹੀ ਸੀ ਕਿ ਮੇਰਾ ਜਵਾਈ ਪਹਿਲੇ ਦਿਨ ਮੇਰੇ ਘਰੇ ਆਇਆ ਬਰਾਤ ਲੈ ਕੇ ਤੇ ਪਹਿਲੇ ਉਸੇ ਦਿਨ ਹੀ ਉਹਦਾ ਘੋੜਾ ਗਾਇਬ ਹੋ ਗਿਆ, ਤੇ ਹੋ ਸਕਦਾ ਵੀ ਮੇਰਾ ਜਵਾਈ ਮੇਰੇ ਤੇ ਸ਼ੱਕ ਹੀ ਨਾ ਕਰ ਲਵੇ, ਕਿਤੇ ਮੇਰੇ ਸਹੁਰੇ ਨੇ ਘੋੜਾ ਗਾਇਬ ਕਰਵਾਤਾ। ਤੇ ਇਸ ਕਰਕੇ ਉਹ ਨਾ ਬੜਾ ਦੁਖੀ ਸੀ ਇਸ ਗੱਲੋਂ। ਤਾਂ ਉਹਨੇ ਆਪਦੇ ਨੌਕਰਾਂ ਨੂਕਰਾਂ ਨੂੰ ਕਿਹਾ ਵੀ ਸੱਦੋ, ਵੀ ਚਾਰ ਚੁਫੇਰੇ ਜਿੱਥੇ ਹੋ ਸਕੇ ਘੋੜੇ ਨੂੰ ਭਾਲੋ, ਕਿਉਂਕਿ ਘੋੜਾ ਬਾਹਲਾ ਲਾਜ਼ਮੀ ਆਪਾਂ ਨੂੰ ਲੱਭਣਾ ਦਾ। ਜੇ ਆਪਣਾ ਆਪਦਾ ਘੋੜਾ ਗਾਇਬ ਹੋ ਜਾਂਦਾ ਤਾਂ ਤਾਂ ਸਰ ਜਾਣਾ ਸੀ, ਪਰ ਇਹ ਤਾਂ ਆਪਣੇ ਲਾੜੇ ਦਾ ਘੋੜਾ ਗਾਇਬ ਹੋਇਆ, ਇਹ ਭਾਲਣਾ ਜ਼ਰੂਰੀ ਆ। ਤੇ ਪਰ ਉਹ ਲਾੜੇ ਨੇ ਵੀ ਕਿਹਾ, ਉਹ ਕਹਿੰਦਾ ਵੀ ਨਹੀਂ ਚਲ ਕੋਈ ਨਹੀਂ, ਹੁਣ ਚੋਰ ਛੱਡ ਦੇ, ਥੋੜੀ ਘੋੜਾ ਲੈ ਗਏ ਚੋਰ, ਤਾਂ ਹੁਣ ਆਪਾਂ ਨੂੰ ਕਿੱਥੇ ਮਿਲੂਗਾ, ਛੱਡੋ ਖਹਿੜਾ ਜੀ। ਲਾੜਾ ਵੀ ਉਹਨੂੰ ਕਹਿੰਦਾ, ਉਹ ਕਹਿੰਦਾ ਨਹੀਂ ਨਹੀਂ ਘੋੜਾ ਤਾਂ ਆਪਾਂ ਲੱਭਾਂਗੇ। ਇਵੇਂ ਹੁਣ ਜਿਵੇਂ ਚਾਲ ਬਣਾਈ ਸੀ ਪੂਰੀ ਹਰੀ ਰਾਮ ਨੇ ਤੇ ਉਹਦੀ ਘਰ ਵਾਲੀ ਨੇ। ਜਦੋਂ ਉਹਦੀ ਘਰ ਵਾਲੀ ਉਹਦੇ ਸੇਠ ਦੇ ਕੋਲ ਆਈ ਤੇ ਸੇਠ ਨੂੰ ਕਹਿੰਦੀ ਵੀ ਸੇਠ ਜੀ ਘੋੜਾ ਲੱਭ ਜੂਗਾ। ਉਹ ਕਹਿੰਦਾ ਕਿਵੇਂ? ਉਹ ਕਹਿੰਦੀ ਵੀ ਤੁਸੀਂ ਹਰੀ ਰਾਮ ਨੂੰ, ਮੇਰੇ ਘਰ ਵਾਲੇ ਨੂੰ ਹਜੇ ਤੱਕ ਕਿਹਾ ਹੀ ਨਹੀਂ, ਤੁਸੀਂ ਉਹਨੂੰ ਕਹੋ, ਜਿੰਨਾ ਚਿਰ ਤੁਸੀਂ ਉਹ ਕਹਿੰਦੇ ਨਹੀਂ ਉਹਨੂੰ, ਉਹ ਕਰਦਾ ਨਹੀਂ। ਤੇ ਉਹ ਵੈਸੇ ਉਹਦੇ 'ਚ ਇੱਕ ਕਲਾ ਹੈਗੀ ਆ, ਰੱਬ ਨੇ ਇੱਕ ਉਹਨੂੰ ਦਾਤ ਦਿੱਤੀ ਆ, ਉਹ ਅੰਦਾਜ਼ਾ ਲਾ ਲੈਂਦਾ ਵੀ ਕਿਹੜੀ ਚੀਜ਼ ਕਿੱਥੋਂ ਚੋਰੀ ਹੋਈ ਆ ਤੇ ਕਿੱਥੇ ਮਿਲ ਸਕਦੀ ਆ। ਤੇ ਜੇ ਅਗਰ ਤੁਸੀਂ ਉਹਨੂੰ ਕਹੋ ਤਾਂ ਉਹ ਤੁਹਾਡਾ ਅੰਦਾਜ਼ਾ ਲਾ ਕੇ ਤੁਹਾਨੂੰ ਘੋੜਾ, ਤੁਹਾਡਾ ਘੋੜਾ ਲੱਭ ਕੇ ਦੇ ਸਕਦਾ। ਉਹ ਆਂਹਦਾ ਇਹ 'ਚ ਕਿਹੜੀ ਗੱਲ ਆ। ਉਹ ਭੱਜ ਕੇ ਹਰੀ ਰਾਮ ਦੀ ਝੁੱਗੀ 'ਚ ਗਿਆ ਤੇ ਹਰੀ ਰਾਮ ਨੂੰ ਕਹਿੰਦਾ ਵੀ ਹਰੀ ਰਾਮ, ਤੈਨੂੰ ਪਤਾ ਨਾ ਆਪਣੇ ਲਾੜੇ ਦਾ ਘੋੜਾ ਗਵਾਚ ਗਿਆ, ਮੈਂ ਤੈਨੂੰ ਬਹੁਤ ਇਨਾਮ ਦੇਊਂਗਾ, ਤੂੰ ਜਲਦੀ ਨਾਲ ਘੋੜਾ ਲੱਭ। ਉਹ ਆਂਹਦਾ ਵੀ ਘੋੜਾ ਤਾਂ ਮੈਂ ਲੱਭ ਲੂੰਗਾ, ਕੋਈ ਵੱਡੀ ਗੱਲ ਨਹੀਂ, ਪਰ ਤੁਸੀਂ ਤਾਂ ਕਹਿੰਦੇ ਹੁਣ ਇਨਾਮ ਦੇਵਾਂਗੇ, ਤੇ ਇਨਾਮ ਤੁਸੀਂ ਮੈਨੂੰ ਕੀ ਦੇਣਾ? ਕੱਲ੍ਹ ਤੁਹਾਡੀ ਕੁੜੀ ਦਾ ਵਿਆਹ ਸੀ, ਮੈਂ ਸਾਰਾ ਦਿਨ ਕੰਮ ਕੀਤਾ ਤੇ ਇੱਕ ਭੋਰਾ ਵੀ ਮਠਿਆਈ ਮੇਰੀ ਜਾਂ ਮੇਰੇ ਘਰ ਵਾਲੀ ਨੂੰ ਜਾਂ ਕਿਸੇ ਹੋਰ ਪਰਿਵਾਰ ਦੇ ਮੈਂਬਰ ਨੂੰ ਤੁਸੀਂ ਖਾਣ ਨੂੰ ਨਹੀਂ ਦਿੱਤੀ। ਤੇ ਉਹ ਅਮੀਰ ਦੂਜਾ ਸੇਠ ਸੀ ਨਾ ਜਿਹੜਾ, ਉਹ ਉਹ ਕਹਿੰਦਾ, ਵਾਕਿਆ ਹੀ ਇਸ ਗੱਲ ਤੋਂ ਮੈਂ ਸ਼ਰਮਿੰਦਾ, ਮੈਂ ਭੁੱਲ ਹੀ ਗਿਆ, ਮੇਰੇ ਦਿਮਾਗ 'ਚ ਹੀ ਨਹੀਂ ਆਈ ਕਿ ਤੂੰ ਨੌਕਰਾਂ ਨੂੰ ਵੀ ਕੁਛ ਦੇਣਾ ਚਾਹੀਦਾ ਖਾਣ ਪੀਣ ਨੂੰ, ਤਾਂ ਮੈਂ ਇਸ ਗੱਲ ਦੀ ਮਾਫੀ ਮੰਗਦਾ ਤੇ ਐਂ ਕਰ, ਮੈਨੂੰ ਹੁਣ ਘੋੜਾ ਲੱਭ ਕੇ ਦੇ। ਉਹ ਨਾ ਜਾਣ ਕੇ ਕਾਪੀ ਪੈਨ ਜਿਹਾ ਲੈ ਲੈਂਦਾ, ਐਵੇਂ ਨਕਸ਼ੇ ਜਿਹੇ ਵਾਹੀ ਜਾਂਦਾ, ਲਕੀਰਾਂ ਜਿਹੀਆਂ ਲਕੀਰਾਂ ਲਕੂਰਾਂ ਜਿਹੀਆਂ ਮਾਰੀ ਜਾਂਦਾ ਵੀ ਉਹਨੂੰ ਲੱਗੇ ਵੀ ਕੁਛ ਨਾ ਕੁਛ ਟੂਣਾ ਟੱਪਾ ਕਰੀ ਜਾਂਦਾ। ਤੇ ਵਾਹਵਾ ਟਾਈਮ ਬਾਅਦ ਸਾਰਾ ਕਰ ਕਰਾ ਕੇ ਦਸ ਕੁ ਮਿੰਟ ਲਾ ਕੇ ਤੇ ਉਦੋਂ ਬਾਅਦ ਉਹ ਕਹਿੰਦਾ ਨਾ, ਸੇਠ ਜੀ, ਜਿਹੜਾ ਤੁਹਾਡਾ ਘਰ ਆ ਨਾ, ਘਰ ਦੇ ਮਗਰ ਜੰਗਲ ਦੇ ਵਿੱਚ ਜਾ ਕੇ ਵੇਖੋ, ਮੈਨੂੰ ਲੱਗਦਾ ਘੋੜਾ ਉੱਥੇ ਤੁਹਾਡਾ ਮਿਲ ਸਕਦਾ, ਤੇ ਜਲਦੀ ਜਾਓ, ਇਹ ਨਾ ਹੋਵੇ ਚੋਰ ਉੱਥੋਂ ਲੈ ਜਾਣ। ਤੇ ਉਹ ਉਹਨੇ ਸੇਠ ਨੇ ਜਲਦੀ ਜਲਦੀ ਆਪਦੇ ਨੌਕਰਾਂ ਨੂੰ ਘੱਲਿਆ ਵੀ ਫਲਾਨੀ ਜਗ੍ਹਾ ਤੇ ਇੱਥੇ ਜਾ ਕੇ ਤੁਸੀਂ ਘੋੜਾ ਲੱਭੋ ਤੇ ਆਪਾਂ ਨੂੰ ਘੋੜਾ ਲੱਭ ਜਾਣਾ। ਤੇ ਉੱਥੇ ਉਹਨਾਂ ਨੇ ਜਾ ਕੇ ਨੌਕਰਾਂ ਨੇ ਘੋੜਾ ਲੱਭਣਾ ਸ਼ੁਰੂ ਕੀਤਾ ਤੇ ਬਈ ਘੋੜਾ ਤਾਂ ਹੁਣ ਜਦੋਂ ਉੱਥੇ ਛੱਡ ਕੇ ਆਇਆ ਸੀ ਉਹ, ਤੇ ਘੋੜਾ ਉਹਨਾਂ ਨੂੰ ਲੱਭ ਗਿਆ ਤੇ ਉਹ ਘੋੜਾ ਲੈ ਕੇ ਆ ਗਏ। ਜੋ ਘੋੜਾ ਲੈ ਕੇ ਆਏ ਤਾਂ ਉਹ ਨੌਕਰਾਂ ਨੇ ਆ ਕੇ ਦੱਸਿਆ ਆਪਦੇ ਸੇਠ ਨੂੰ ਵੀ ਸੇਠ ਜੀ, ਜਿੱਥੇ ਤੁਸੀਂ ਕਹਿੰਦੇ ਸੀ ਨਾ ਘੋੜਾ ਉੱਥੇ ਹੀ ਸੀਗਾ। ਤੇ ਸੇਠ ਹੈਰਾਨ ਹੋ ਗਿਆ ਇਸ ਗੱਲੋਂ ਵੀ ਇਸ ਬੰਦੇ ਨੇ ਲਕੀਰਾਂ ਜਿਹੀਆਂ ਮਾਰ ਕੇ ਚਾਰ ਕਿਵੇਂ ਘੋੜਾ ਲੱਭ ਕੇ ਦੇਤਾ। ਸੇਠ ਨੇ ਉਹਨੂੰ ਚੰਗਾ ਇਨਾਮ ਨੂਮ ਦਿੱਤਾ ਤੇ ਇਹ ਗੱਲ ਸਾਰੇ ਪਾਸੇ ਫੈਲ ਗਈ ਵੀ ਉਹ ਬੰਦੇ ਵਿੱਚ ਸ਼ਕਤੀ ਆ ਵੀ ਘੋੜਾ ਸੀ ਤਾਂ ਉਹ ਬੰਦਾ ਬੇਵਕੂਫ, ਉਹਨੇ ਤਾਂ ਬਸ ਇੱਕ ਚਤਰਾਈ ਵਰਤੀ ਸੀ ਵੀ ਉਹ ਕੋਈ ਵੀ ਚੀਜ਼ ਲੱਭ ਲੈਂਦਾ, ਗਵਾਚੀ ਹੋਈ ਚੀਜ਼ ਲੱਭ ਲੈਂਦਾ। ਚਾਰ ਚੁਫੇਰੇ ਐਂ ਪੂਰੀ ਉਹਦੀ ਨਾ ਮਸ਼ਹੂਰੀ ਹੋ ਗਈ, ਚਾਰ ਚੁਫੇਰੇ ਲੋਕ ਉਹਨੂੰ ਜਾਣਨ ਲੱਗ ਗਏ ਵੀ ਇਹ ਬੰਦਾ ਗਵਾਚੀਆਂ ਹੋਈਆਂ ਚੀਜ਼ਾਂ ਵੀ ਲੱਭ ਲੈਂਦਾ। ਹੁਣ ਜਿਹੜੇ ਰਾਜ ਦੇ ਵਿੱਚ ਉਹ ਰਹਿੰਦੇ ਸੀ, ਉਹ ਰਾਜੇ ਦੇ ਮੰਤਰੀ ਨੇ ਰਾਜੇ ਨੂੰ ਆ ਕੇ ਦੱਸਿਆ ਵੀ ਰਾਜਾ ਜੀ, ਆਪਣੇ ਨਾ ਖਜ਼ਾਨੇ ਚੋਂ ਨਾ ਰੋਜ਼ ਹੀ ਸੋਨੇ ਦੀਆਂ ਮੋਹਰਾਂ ਗਾਇਬ ਹੁੰਦੀਆਂ ਤੇ ਹੀਰੇ ਵੀ ਗਾਇਬ ਹੋ ਰਹੇ ਆ। ਆਪ ਮੈਂ ਗਿਣਤੀ ਮੈਨੂੰ ਪਹਿਲਾਂ ਵੀ ਸ਼ੱਕ ਸੀ, ਪਰ ਜਦੋਂ ਅੱਜ ਮੈਂ ਪੂਰਾ ਆਈਡੀਆ ਲਾਇਆ ਤਾਂ ਲਗਾਤਾਰ ਕੁਛ ਨਾ ਕੁਛ ਉੱਥੋਂ ਗਾਇਬ ਹੋ ਰਿਹਾ ਖਜ਼ਾਨੇ ਚੋਂ। ਤੇ ਉਹ ਕਹਿੰਦਾ ਫਿਰ ਲੱਭੋ ਫਿਰ ਚੋਰ ਕੌਣ ਕਰ ਸਕਦਾ ਹੈ? ਉਹ ਕਹਿੰਦਾ ਜੀ ਐਂ ਤਾਂ ਚੋਰ ਲੱਭਣਾ ਨਹੀਂ। ਮੈਂ ਸੁਣਿਆ ਨਾ ਇੱਕ ਆਪਣੇ ਆਪਣੇ ਰਾਜ ਦੇ ਵਿੱਚ ਹੀ ਪਿੰਡ ਦੇ ਵਿੱਚ ਨਾ ਇੱਕ ਬੰਦਾ ਰਹਿੰਦਾ ਹਰੀ ਰਾਮ ਨਾਮ ਦਾ, ਉਹ ਕਹਿੰਦੇ ਜੀ ਸਾਰਾ ਕੁਛ ਹੀ ਦੱਸ ਦਿੰਦਾ, ਉਹਨੂੰ ਪਤਾ ਲੱਗ ਜਾਂਦਾ। ਉਹ ਕਹਿੰਦਾ ਫਿਰ ਬੁਲਾਓ ਜਲਦੀ ਨਾਲ ਹਰੀ ਰਾਮ ਨੂੰ। ਹਰੀ ਰਾਮ ਨੂੰ ਬੁਲਾ ਜੋ ਬੁਲਾਉਣ ਗਏ ਸਿਪਾਹੀ ਉਹਦੇ ਹਰੀ ਰਾਮ ਦੇ ਘਰੇ ਗਿਆ ਤੇ ਹਰੀ ਆਂਦਾ ਹਰੀ ਰਾਮ ਨੂੰ ਐਂ ਹੋ ਗਿਆ ਵੀ ਮਰ ਗਿਆ, ਮੇਰੇ ਤੋਂ ਕੋਈ ਨਾ ਕੋਈ ਗਲਤੀ ਗੁਨਾਹ ਹੋ ਗਿਆ ਜਿਹਦੇ ਕਰਕੇ ਰਾਜੇ ਦੇ ਸਿਪਾਹੀ ਆ ਮੈਨੂੰ ਫੜਨ ਆਏ ਆ ਤੇ ਹੁਣ ਮੈਨੂੰ ਸਜ਼ਾ ਦੇਣਗੇ ਤਾਂ। ਤੇ ਪਰ ਉਹ ਹਰੀ ਰਾਮ ਨੂੰ ਉੱਥੇ ਦਰਬਾਰ 'ਚ ਲੈ ਗਏ ਤੇ ਰਾਜਾ ਜਾਂਦਿਆਂ ਸਾਰ ਹੀ ਕਹਿੰਦਾ ਵੀ ਹਰੀ ਰਾਮ ਤੂੰ ਆ? ਉਹ ਆਂਹਦਾ ਹਾਂਜੀ। ਤੇ ਕਹਿੰਦਾ ਵੀ ਤੇਰੇ 'ਚ ਮੈਂ ਸੁਣਿਆ ਕੋਈ ਕਲਾ ਹੈਗੀ ਆ ਵੀ ਜਿਹਦੇ ਨਾਲ ਤੂੰ ਗਵਾਚੀਆਂ ਚੀਜ਼ਾਂ ਲੱਭ ਲੈਂਦਾ। ਉਹ ਆਂਹਦਾ ਹਾਂਜੀ, ਇਹ ਤਾਂ ਰੱਬ ਦੀ ਦਾਤ ਆ। ਪਰ ਉਹਨੂੰ ਤਾਂ ਕੁਛ ਆਉਂਦਾ ਤਾਂ ਹੈ ਨਹੀਂ ਸੀ, ਉਹਨੇ ਤਾਂ ਇੱਕ ਚਤਰਾਈ ਕੀਤੀ ਸੀ ਆਪਦੇ ਸੇਠ ਨਾਲ, ਪਰ ਉੱਥੇ ਉਹਨੂੰ ਫਸ ਗਿਆ।
ਰਾਜਾ ਆਂਹਦਾ ਵੀ ਸਾਡੇ ਮਹਿਲ 'ਚੋਂ ਹੁੰਦਾ ਚੋਰੀ, ਸਾਡੇ ਮਹਿਲ ਦੇ ਖਜ਼ਾਨੇ 'ਚੋਂ ਚੋਰੀ ਹੁੰਦਾ ਸਿਉਣਾ, ਤੇ ਤੂੰ ਲੱਭਣਾ ਉਹ ਬੰਦਾ ਤੇ ਸਿਉਣਾ। ਜੇ ਤੂੰ ਲੱਭ ਗਿਆ, ਤੈਨੂੰ ਬਹੁਤ ਵੱਡਾ ਇਨਾਮ ਦੇਵਾਂਗੇ, ਪਰ ਜੇ ਤੂੰ ਨਾ ਲੱਭਿਆ ਤਾਂ ਫੇਰ ਅਸੀਂ ਤੈਨੂੰ ਮੌਤ ਦੀ ਸਜ਼ਾ ਦੇਵਾਂਗੇ। ਉਹ ਪਹਿਲਾਂ ਵਾਹਵਾ ਟਾਈਮ ਸੋਚਿਆ ਵੀ ਹੁਣ ਮੈਂ ਕਿਵੇਂ ਕਰਾਂ ਯਾਰ, ਫਸ ਗਿਆ। ਫਿਰ ਉਹਨੂੰ ਕਹਿੰਦਾ, ਰਾਜਾ ਜੀ, ਹੁਣ ਸਾਰੇ ਕਾਸੇ ਵਾਸਤੇ ਇੱਕ ਦਿਨ ਦੀ ਲੋੜ ਆ, ਮੈਂ ਇੱਕ ਦਿਨ ਬਾਅਦ ਤੁਹਾਨੂੰ ਦੱਸ ਸਕਦਾ ਵੀ ਕੋਈ ਚੀਜ਼। ਉਹ ਉਹਨਾਂ ਨੇ ਕਹਿੰਦੇ ਵੀ ਇੱਕ ਕਮਰੇ ਦੇ ਵਿੱਚ ਇਹਨੂੰ ਇੱਕ ਕਮਰਾ ਦੇ ਦਿਓ, ਉਸ ਕਮਰੇ 'ਚ ਰਹੂਗਾ, ਮਹਿਲ ਦੇ ਵਿੱਚ ਜਾਣ ਨਹੀਂ ਦੇਣਾ ਇਹਨੂੰ। ਜੇ ਇਹਨੇ ਚੌਵੀ ਘੰਟੇ 'ਚ ਲੱਭ ਲਿਆ ਠੀਕ ਹੈ, ਨਹੀਂ ਚੌਵੀ ਘੰਟਿਆਂ ਬਾਅਦ ਇਹਨੂੰ ਫਾਂਸੀ ਦੇ ਦਿਓ। ਹੁਣ ਉਹ ਬੰਦਾ ਫਸ ਗਿਆ, ਹੁਣ ਉਹ ਬੰਦਾ ਫਸ ਗਿਆ ਵੀ ਹੁਣ ਉਹ ਕਿੱਥੋਂ ਜਾ ਕੇ ਉਹ ਕਰੇ, ਸਿਉਣਾ ਲੱਭ ਕੇ ਲਿਆਵੇ, ਕਿਉਂਕਿ ਉਹ ਉਹਦੇ 'ਚ ਕੋਈ ਕਲਾ ਥੋੜ੍ਹੀ ਸੀ। ਉਹ ਤਾਂ ਬਸ ਐਵੇਂ ਹੀ, ਉਹਨੇ ਤਾਂ ਬਸ ਇੱਕ ਐਵੇਂ ਹੀ ਟਰਪਲ ਮਾਰਿਆ ਸੀ ਵੀ ਮੈਨੂੰ ਮੇਰੇ 'ਚ ਕੋਈ ਕਲਾ ਹੈਗੀ ਆ, ਪਰ ਉਹਦੇ ਵਿੱਚ ਕਲਾ ਤਾਂ ਕੋਈ ਹੈ ਨਹੀਂ ਸੀ। ਇਸ ਕਰਕੇ ਉਹ ਬੰਦਾ ਫਸ ਗਿਆ। ਉਹਨੂੰ ਅੰਦਰ ਤਾੜਤਾ, ਬਾਹਰ ਪਹਿਰਾ ਲਾਤਾ ਵੀ ਇਹ ਬੰਦਾ ਆਪਾਂ ਨੂੰ ਸਿਉਣਾ ਲੱਭ ਕੇ ਦੇਊਗਾ। ਹੁਣ ਕੀ ਹੋਇਆ, ਹੁਣ ਕਿੱਥੋਂ ਲੱਭ ਕੇ ਦੇਵੇ ਉਹ ਸਿਉਣਾ? ਉਹ ਅੰਦਰ ਬੈਠ, ਅਸਲ ਵਿੱਚ ਜਿਹੜਾ ਸਿਉਣਾ ਚੋਰੀ ਕਰਦੀ ਸੀ ਨਾ, ਉੱਥੇ ਇੱਕ ਗੋਲੀ ਸੀ ਜਿਹਦਾ ਨਾਂ ਜੀਭ ਸੀ। ਜੀਭ, ਜੀਭ ਨਾਂ ਦੀ ਗੋਲੀ ਸਿਉਣਾ ਚੋਰੀ ਕਰਦੀ ਸੀ ਤੇ ਉਹ ਆਪਦੇ ਭਰਾ ਨੂੰ ਦੇ ਦਿੰਦੀ ਸੀ ਸਿਉਣਾ ਉੱਥੋਂ ਚੋਰੀ ਕਰਕੇ, ਜਿਹੜਾ ਉਹ ਸਿਪਾਹੀ ਸੀ ਇੱਕ। ਤੇ ਉਹ ਜੀਭ ਹੁਣ ਉਹਨੂੰ ਐ ਪਤਾ, ਇਸ ਗੱਲ ਦਾ ਪਤਾ ਵੀ ਲੱਗ ਗਿਆ ਵੀ ਕੋਈ ਇਸ ਦੂਜਾ ਮਹਿਲ ਦੇ ਵਿੱਚ ਨਾ ਹਰੀ ਰਾਮ ਬੰਦੇ ਨੂੰ ਬੁਲਾਇਆ ਜਿਹੜਾ ਚੋਰੀ ਲੱਭ ਲੈਂਦਾ, ਤਾਂ ਇਹ ਨਾ ਹੋਵੇ ਕਿਤੇ ਮੇਰਾ ਪਤਾ ਲੱਗ ਜੇ, ਜੇ ਮੇਰਾ ਪਤਾ ਲੱਗ ਗਿਆ ਤੇ ਰਾਜੇ ਨੇ ਤਾਂ ਮੈਨੂੰ ਫਾਂਸੀ ਤੇ ਚੜ੍ਹਾ ਦੇਣਾ। ਕਿਉਂ ਨਾ ਮੈਂ ਹਰੀ ਰਾ ਹਰੀ ਰਾਮ ਨਾਲ ਸੈਟਿੰਗ ਕਰ ਲਵਾਂ ਕੋਈ, ਜੇ ਉਹਨੂੰ ਪਤਾ ਲੱਗਦਾ ਤਾਂ। ਤਾਂ ਪਹਿਲਾਂ ਤਾਂ ਉਹ ਕਹਿੰਦੀ ਮੈਂ ਪਤਾ ਕਰ ਰਹੀ ਹਾਂ ਵੀ ਪਤਾ ਕਰਦੀ ਹਾਂ ਵੀ ਹਰੀ ਰਾਮ ਨੂੰ ਵਾਕਿਆ ਪਤਾ ਲੱਗਦਾ ਕਿ ਐਵੇਂ ਗੱਲਾਂ ਹੀ ਆ। ਤਾਂ ਉਹ ਉਹਨੇ ਕੀ ਕੀਤਾ, ਉੱਥੇ ਜਾ ਕੇ ਹਰੀ ਰਾਮ ਦੇ ਨਾ ਕਮਰੇ ਦੇ ਕੋਲ ਖੜ੍ਹੀ ਹੋ ਗਈ, ਜਾ ਕੇ ਕੰਨ ਲਾ ਲਾ ਕੇ ਦਰਵਾਜ਼ੇ ਨਾਲ ਵੀ ਗੱਲਾਂ ਗੁੱਲਾਂ ਕੀ ਕਰਦਾ, ਕੀ ਕੁਛ ਕਰਦਾ, ਫਿਰ ਪਤਾ ਕਰ, ਫਿਰ ਆਪਾਂ ਮਾਫੀ ਮੰਗ ਲਾਂਗੇ ਜੇ ਇਹਨੂੰ ਪਤਾ ਲੱਗ ਗਿਆ ਤਾਂ। ਤਾਂ ਹੋਇਆ ਕੀ ਦੋਸਤੋ, ਹਰੀ ਰਾਮ ਹੁਣ ਪਛਤਾਈ ਜਾਂਦਾ ਵੀ ਮੈਂ ਇਹੋ ਜਿਹਾ ਪੰਗਾ ਕਿਉਂ ਲੈਣਾ ਸੀ, ਮੈਂ ਆਪਦੇ ਸੇਠ ਨੂੰ ਜੇ ਨਾ ਇਹੋ ਜਿਹੇ ਝੂਠ ਬੋਲਦਾ, ਨਾ ਕੁਛ ਕਰਦਾ ਤਾਂ ਅੱਜ ਮੈਂ ਬਚ ਜਾਂਦਾ, ਹੁਣ ਤਾਂ ਮੈਨੂੰ ਰਾਜਾ ਫਾਂਸੀ ਦੇਊਗਾ ਦੇਊਗਾ। ਕਹਿੰਦਾ ਜਿਹੜਾ ਆ ਜੀਭ ਆ ਨਾ, ਜਿਹੜੀ ਮੇਰੀ ਜੀਭ ਦੇ ਕਾਰਨ ਹੀ ਸਾਰਾ ਕੁਛ ਹੋਇਆ। ਵੀ ਉੱਚੀ ਉੱਚੀ ਬੋਲਣ ਲੱਗ ਗਿਆ, ਉੱਚੀ ਉੱਚੀ ਗੱਲਾਂ ਕਰਨ ਲੱਗ ਗਿਆ, ਜੀਭੇ ਤੂੰ ਮੈਨੂੰ ਫਸਾਇਆ, ਆ ਜੀਭ ਨੇ ਫਸਾਇਆ ਮੈਨੂੰ। ਤੇ ਕਿਉਂਕਿ ਜੀਭ ਤੂੰ ਐਡਾ ਮਾੜਾ ਕੰਮ ਕਿਉਂ ਕੀਤਾ, ਜੀਭ ਜੀਭ ਤੇ ਤੂੰ ਟਿਕ ਨਹੀਂ ਸਕਦੀ ਸੀ, ਤੇ ਜੇ ਤੂੰ ਟਿਕ ਜਾਂਦੀ ਤਾਂ ਅੱਜ ਮੈਂ ਫਸਦਾ ਨਾ। ਹੁਣ ਜਿਹੜੀ ਗੋਲੀ ਸੀ ਉਹਦਾ ਨਾਂ ਜੀਭ ਸੀ, ਉਹ ਬਾਹਰ ਬੈਠ ਖੜ੍ਹੀ ਸੀ, ਉਹ ਸੁਣ ਰਹੀ ਸੀ। ਉਹਦਾ ਬੰਦਾ ਆਪਦੀ ਜੀਭ ਦੀ ਗੱਲ ਕਰਦਾ ਸੀ ਵੀ ਸਵਾਦ ਦੇ ਪਿੱਛੇ ਸਾਰਾ ਕੁਛ ਹੋਇਆ, ਪਰ ਉਹ ਗੋਲੀ ਉਹ ਸੁਣੀ ਜਾਂਦੀ ਸੀ, ਸ਼ਾਇਦ ਮੇਰਾ ਨਾਂ ਲਈ ਜਾਂਦਾ। ਉਹ ਮੌਕਾ ਜਿਹਾ ਪਾ ਕੇ ਅੰਦਰ ਆ ਗਿਆ, ਆਉਂਦਿਆਂ ਸਾਰ ਹੀ ਉਹ ਹਰੀ ਰਾਮ ਦੇ ਪੈਰੀਂ ਪੈ ਗਈ। ਉਹ ਆਂਹਦੀ ਮੇਰਾ ਨਾਂ ਹੀ ਜੀਭ ਆ ਜੀ, ਮੈਂ ਹੀ ਕੀਤਾ ਸਾਰਾ ਕੁਝ ਚੋਰੀ। ਉਹ ਆਂਹਦਾ ਉੱਠ ਖੜ੍ਹ, ਤੈਨੂੰ ਦੱਸਣ ਦੀ ਲੋੜ ਨਹੀਂ, ਉਹ ਹੁਸ਼ਿਆਰੀ 'ਚ ਫੜ ਗਿਆ ਨਾ, ਕਹਿੰਦਾ ਤੈਨੂੰ ਉੱਠਣ ਦੀ ਲੋੜ ਨਹੀਂ, ਉਹ ਵੀ ਦੱਸਣ ਦੀ ਲੋੜ ਨਹੀਂ, ਉੱਠ ਖੜ੍ਹ, ਕਿਉਂਕਿ ਮੈਨੂੰ ਤਾਂ ਸਾਰਾ ਕੁਝ ਪਤਾ ਲੱਗਦਾ, ਤੂੰ ਸਿਉਣਾ ਚੋਰੀ ਕੀਤਾ। ਉਹ ਆਂਦੀ ਜੀ। ਉਹਨੇ ਤਾਂ ਪਹਿਲਾਂ ਸਿਉਣਾ ਕੱਢਿਆ ਤੇ ਉਹਨੂੰ ਹਰੀ ਰਾਮ ਨੂੰ ਫੜਾਤਾ। ਉਹਨੂੰ ਕਹਿੰਦੀ, ਆਹ ਲੈ ਫੜ ਸਿਉਣਾ ਥੋੜ੍ਹਾ ਜਿਹਾ, ਤੇ ਬਾਕੀ ਸਾਰੇ ਦਾ ਸਾਰਾ ਸਿਉਣਾ ਮੈਂ ਮੋੜਨ ਨੂੰ ਤਿਆਰ ਹਾਂ, ਤੇ ਮੈਨੂੰ ਐਂ ਕਰ ਵੀ ਕਿਵੇਂ ਨਾ ਕਿਵੇਂ ਕਰਕੇ ਬਚਾ, ਰਾਜੇ ਤੋਂ ਸਜ਼ਾ ਤੋਂ ਬਚਾ। ਉਹ ਹਰੀ ਰਾਮ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਬਹਿ ਜਾ, ਸੋਚਦੇ ਹਾਂ, ਤੈਨੂੰ ਬਚਾਉਣੇ ਆ ਰਾਜੇ ਦੀ ਸਜ਼ਾ ਤੋਂ, ਵੀ ਤੂੰ ਸਜ਼ਾ ਤੋਂ ਬਚ ਜਾਵੇਂ, ਰਾਜੇ ਨੂੰ ਰਾਜੇ ਦਾ ਸਿਉਣਾ ਮਿਲ ਜਾਵੇ ਤੇ ਤੂੰ ਸਜ਼ਾ ਤੋਂ ਬਚ ਜਾਵੇਂ, ਆਪਾਂ ਕਰ ਕੱਢਦੇ ਹਾਂ ਹੱਲ ਕੋਈ ਸੋਚ ਸਮਝ ਕੇ ਜੇ। ਤੇ ਉਹ ਗੋਲੀ ਨੂੰ ਹਰੀ ਰਾਮ ਕਹਿੰਦਾ ਵੀ ਐਂ ਕਰ, ਤੂੰ ਸਾਰਾ ਸਿਉਣਾ ਨਾ ਬਗੀਚੇ ਦੇ ਅਨਾਰ ਦੇ ਬੂਟੇ ਦੇ ਮੁੱਢ 'ਚ ਦੱਬ ਦੇ ਜਾ ਕੇ, ਤੇਰਾ ਨਾਮ ਮੈਂ ਲੈਂਦਾ ਨਹੀਂ, ਤੇ ਬਸ ਸਿਉਣਾ ਸਾਰੇ ਦਾ ਸਾਰਾ ਦੱਬੀਂ, ਰੱਖਣਾ ਕੁਛ ਵੀ ਨਹੀਂ। ਉਹ ਆਂਦੀ ਠੀਕ ਆ ਜੀ, ਉਹੀ ਘਾਟਾ ਜਿਹੜਾ ਮੈਂ ਤੁਹਾਨੂੰ ਦੇ ਤਾ ਕਹਿੰਦੀ। ਉਹ ਕਹਿੰਦਾ ਕੋਈ ਗੱਲ ਨਹੀਂ, ਬਾਕੀ ਤੂੰ ਨੱਪ ਦੇ ਚੱਲ ਕੇ। ਉਹਨੇ ਨੱਪਤਾ। ਦੂਜੇ ਦਿਨ ਜੋ ਟਾਈਮ ਚੌਵੀ ਘੰਟੇ ਪੂਰੇ ਹੋ ਗਏ, ਰਾਜੇ ਨੇ ਉਹਨੂੰ ਵੀ ਕਹਿੰਦੇ ਲਿਆ ਵੀ ਹਰੀ ਰਾਮ ਨੂੰ ਬੁਲਾਓ ਤੇ ਪੁੱਛੀਏ ਆਪਾਂ, ਤੇ ਨਹੀਂ ਤਾਂ ਫਾਂਸੀ ਚੜਾਈਏ। ਤੇ ਜਾਂਦਿਆਂ ਸਾਰ ਹੀ ਹਰੀ ਰਾਮ ਨੂੰ ਪੁੱਛਿਆ ਵੀ ਹਾਂ ਵੀ ਹਰੀ ਰਾਮ, ਕੀ ਬਣਿਆ ਸਿਉਣੇ ਦਾ, ਲੱਭਿਆ ਸਿਉਣਾ, ਲੱਗਿਆ ਪਤਾ ਤੈਨੂੰ? ਉਹ ਆਂਦਾ ਹਾਂਜੀ ਲੱਗ ਗਿਆ ਜੀ ਪਤਾ, ਮੈਂ ਸਾਰਾ ਸਾਰੀ ਰਾਤ ਬੈਠ ਕੇ ਹਿਸਾਬ ਲਾਇਆ ਤੇ ਮੈਨੂੰ ਪਤਾ ਲੱਗ ਗਿਆ। ਕਹਿੰਦਾ ਵੀ ਚੋਰ ਤਾਂ ਨਹੀਂ ਲੱਭਣੇ ਜੀ, ਚੋਰ ਤਾਂ ਨਹੀਂ ਲੱਭਣੇ, ਕਿਉਂਕਿ ਚੋਰ ਤਾਂ ਹੋਰ ਰਾਜ ਦੇ ਵਿੱਚ ਭੱਜ ਗਏ ਆ, ਪਰ ਉਹਨਾਂ ਦਾ ਜਿਹੜਾ ਸਿਉਣਾ ਉਹਨਾਂ ਨੇ ਇੱਥੇ ਹੀ ਨੱਪ ਗਏ ਸੀ ਮਹਿਲ ਦੇ ਵਿੱਚ, ਵੀ ਫੇਰ ਕੱਢ ਲਾਂਗੇ, ਜੋ ਗੱਲ ਠੰਡੀ ਜਿਹੀ ਪੈ ਗਈ ਕੱਢ ਲਾਂਗੇ, ਤੇ ਇਸ ਕਰਕੇ ਸਿਉਣਾ ਲੱਭ ਜੂਗਾ। ਉਹ ਕਹਿੰਦੇ ਜਾਂ ਕੋਈ ਨਹੀਂ, ਰਾਜਾ ਕਹਿੰਦਾ ਵੀ ਸਿਉਣਾ, ਮੈਨੂੰ ਤਾਂ ਸਿਉਣੇ ਨਾਲ ਮਤਲਬ ਹੈ, ਸਿਉਣਾ ਲੱਭ ਜੇ, ਮੈਂ ਕੀ ਲੈਣਾ ਇਸ ਗੱਲ ਤੋਂ। ਤਾਂ ਫਿਰ ਕਹਿੰਦਾ ਐਂ ਕਰੋ, ਆਪਣੇ ਬਗੀਚੇ ਜਾਓ ਜੀ, ਬਗੀਚੇ ਦੇ ਵਿੱਚ ਅਨਾਰ ਦਾ ਦਰਖਤ ਆ, ਉਹਦੇ ਮੁੱਢ 'ਚ ਲੱਭ ਜੂਗਾ। ਉਹ ਰਾਜਾ ਕਹਿੰਦਾ ਚੱਲ ਆ ਜਾਓ ਸਾਰੇ ਚੱਲਦੇ ਆ। ਮੰਤਰੀ ਵੀ ਜਾ ਵੜੇ, ਸਿਪਾਹੀ ਵੀ ਜਾ ਵੜੇ, ਰਾਜਾ ਵੀ ਜਾ ਵੜਿਆ, ਹਰੀ ਰਾਮ ਨੂੰ ਵੀ ਨਾਲ ਲੈ ਗਏ। ਉਹਨੇ ਜਿੱਥੇ ਦੱਸਿਆ ਅਨਾਰ ਦੇ ਮੁੱਢ 'ਚ, ਉਸ ਅਨਾਰ ਦੇ ਮੁੱਢ 'ਚ ਉਹਨਾਂ ਨੇ ਪੱਟਿਆ। ਉਹਨੇ ਤਾਂ ਨੱਪਿਆ ਸੀ ਹੁਣ ਗੋਲੀ ਨੇ, ਤਾਂ ਜੋ ਪੱਟਿਆ ਤਾਂ ਸਿਉਣਾ ਉਹਦੇ ਉੱਤੋਂ ਨਿਕਲ ਗਿਆ। ਰਾਜਾ ਵੀ ਹੁਣ ਵਾਹ ਵਾਹ ਕਰਨ ਲੱਗ ਗਿਆ। ਰਾਜਾ ਵੀ ਕਹਿੰਦਾ ਵਾਕਿਆ ਯਾਰ ਬੰਦੇ 'ਚ ਕਲਾ ਹੈਗੀ ਆ, ਬੰਦਾ ਵਾਕਿਆ ਹੀ ਵੀ ਇਹ ਕੰਮ ਕਰ ਲੈਂਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਪਰ ਜਿਹੜਾ ਮੰਤਰੀ ਸੀ ਨਾ ਉਹਨਾਂ ਦਾ, ਮੰਤਰੀ ਨੂੰ ਸ਼ੱਕ ਹੋ ਗਿਆ। ਮੰਤਰੀ ਕਹਿੰਦਾ ਰਾਜਾ ਸਾਹਿਬ ਐਵੇਂ ਨਹੀਂ ਗੱਲ ਗੀ, ਇਹ ਮੈਨੂੰ ਲੱਗਦਾ ਚੋਰਾਂ ਨਾਲ ਰਲਿਆ ਹੈ, ਚੋਰਾਂ ਦਾ ਸਰਦਾਰ ਆ, ਪਹਿਲਾਂ ਚੋਰ ਚੋਰੀ ਕਰ ਲੈਂਦੇ ਆ ਤੇ ਇਹ ਬਾਅਦ ਚ ਆ ਕੇ ਦੱਸ ਕੇ ਪੈਸੇ ਕਮਾ ਲੈਂਦਾ, ਇਹ ਲੱਖਾਂ ਰੁਪਈਆ ਲੈਂਦਾ ਲੋਕਾਂ ਤੋਂ ਦੱਸਣ ਦਾ, ਕੋਈ ਨਾ ਕੋਈ ਚੱਕਰ ਹੈ। ਤੇ ਰਾਜਾ ਆਂਦਾ ਵੀ ਐਂ ਕਰ, ਜਿਵੇਂ ਵੀ ਤੂੰ ਇਹਦੀ ਜਾਂਚ ਕਰਨੀ ਚਾਹੁੰਨਾ ਕਰ, ਹੁਣੇ ਹੁਣੇ ਜਾਂਚ ਕਰ, ਤੇ ਬਸ ਜੇ ਤਾਂ ਇਹ ਸਹੀ ਨਿਕਲਿਆ ਬੰਦਾ ਤਾਂ ਇਹਨੂੰ ਆਪਾਂ ਛੱਡ ਦਿਆਂਗੇ, ਇਨਾਮ ਵੀ ਵੱਧ ਤੋਂ ਵੱਧ ਦੇਵਾਂਗੇ, ਪਰ ਜੇ ਬੰਦਾ ਗਲਤ ਨਿਕਲਿਆ, ਠੀਕ ਹੈ, ਤਾਂ ਆਪਾਂ ਇਹਨੂੰ ਹੁਣੇ ਹੀ ਫਾਂਸੀ ਸਜ਼ਾ ਦੇਵਾਂਗੇ। ਉਹ ਆਂਹਦਾ ਠੀਕ ਹੈ ਜੀ। ਉਹ ਵੀ ਰਾਜੇ ਨਾਲ ਕੀਤੀ ਸਲਾਹ, ਉਹਨੇ ਨਾ ਇੱਕ ਕੁੱਜਾ ਮੰਗਾਇਆ, ਕੁੱਜੇ ਨੂੰ ਉੱਤੋਂ ਬੰਦ ਕਰ ਲਿਆ। ਉਹ ਤੋੜਾ ਛੋਟਾ ਜਿਹਾ ਕੁੱਜਾ ਮੰਗਾ ਕੇ ਉਹਨਾਂ ਨੇ ਉਹਨੂੰ ਕੁੱਜੇ ਨੂੰ ਉੱਤੋਂ ਬੰਦ ਕਰ ਲਿਆ। ਤੇ ਹਰੀ ਰਾਮ ਨੂੰ ਉਹਨੇ ਮੰਤਰੀ ਕਹਿੰਦਾ ਵੀ ਗੱਲ ਸੁਣ ਲਾ, ਸਾਨੂੰ ਹੈਗਾ ਤੇਰੇ ਤੇ ਸ਼ੱਕ ਵੀ ਤੂੰ ਚੋਰੀ ਆਪ ਕਰਾਉਣਾ, ਪਰ ਪਰ ਅਸੀਂ ਤੇਰੀ ਜਾਂਚ ਕਰਨਾ ਚਾਹੁੰਦੇ, ਵਾਕਿਆ ਹੀ ਤੈਨੂੰ ਕੁਛ ਆਉਂਦਾ ਜਿਹਦੇ ਨਾਲ ਤੂੰ ਲੋਕਾਂ ਦਾ ਭਲਾ ਕਰਦਾ, ਦੱਸਦਾ ਤੂੰ ਲੋਕਾਂ ਨੂੰ, ਜਾਂ ਨਹੀਂ ਆਉਂਦਾ। ਜੇ ਤਾਂ ਤੂੰ ਪਾਸ ਹੋ ਗਿਆ ਤਾਂ ਤੈਨੂੰ ਵਾਧੂ ਇਨਾਮ ਮਿਲ, ਇਹੋ ਜਿਹਾ ਇਨਾਮ ਦੇਵਾਂਗੇ ਸਾਰੀ ਉਮਰ ਬੈਠ ਕੇ ਖਾਈ ਜਾਵੀਂ, ਪਰ ਜੇ ਤੂੰ ਫੇਲ ਹੋਇਆ ਤਾਂ ਅਸੀਂ ਤੈਨੂੰ ਮੌਤ ਦੀ ਸਜ਼ਾ ਦੇਵਾਂਗੇ। ਹਰੀ ਰਾਮ ਦਾ ਚਲੋ ਠੀਕ ਹੈ ਜੀ, ਕਰੋ ਜੀ ਕਰੋ। ਤੇ ਉਹਨਾਂ ਨੇ ਨਾ ਫੜ ਕੇ ਕੁੱਜੇ ਦੇ ਵਿੱਚ ਡੱਡੂ ਪਾ ਲਿਆ ਤੇ ਉੱਤੋਂ ਕੁੱਜਾ ਕਰ ਲਿਆ ਬੰਦ। ਤੇ ਵੀ ਹਰੀ ਰਾਮ ਨੂੰ ਕਹਿੰਦੇ ਵੀ ਦੱਸ ਇਹਦੇ ਵਿੱਚ ਕੀ ਚੀਜ਼ ਆ। ਤਾਂ ਹਰੀ ਰਾਮ ਨੂੰ ਆਇਆ ਸੀ ਵੀ ਹੁਣ ਇਹ ਫਾਂਸੀ ਤਾਂ ਚੜਾਉਣਗੇ ਚੜਾਉਣਗੇ, ਮੈਨੂੰ ਕੀ ਪਤਾ ਕੁੱਜੇ ਦੇ ਵਿੱਚ ਕੀ ਆ, ਮੈਨੂੰ ਕਿਹੜਾ ਕੁਛ ਆਉਂਦਾ ਹੈ ਨਾ। ਤਾਂ ਹਰੀ ਰਾਮ ਸੋਚਣ ਲੱਗ ਗਿਆ, ਉਹ ਕਹਿੰਦਾ ਯਾਰ ਵੀ ਆਪਦੇ ਆਪਦੇ ਜਵਾਕਾਂ ਨੂੰ ਯਾਦ ਕਰਨ ਲੱਗ ਗਿਆ, ਆਪਦੀ ਘਰ ਵਾਲੀ ਨੂੰ ਯਾਦ ਕਰਨ ਲੱਗ ਗਿਆ ਵੀ ਮੇਰੀ ਘਰ ਵਾਲੀ ਵਿਚਾਰੀ ਕਿਵੇਂ ਦਿਨ ਕੱਟੂਗੀ, ਮੇਰੇ ਜਵਾਕ ਮੇਰੇ ਤੋਂ ਬਿਨਾਂ ਕਿਵੇਂ ਕੱਟਣਗੇ, ਤਾਂ ਮੇਰਾ ਪਿਓ ਮੇਰੇ ਨਾਲ ਕਿੰਨਾ ਪਿਆਰ ਕਰਦਾ ਸੀ ਜੋ ਜਿਉਂਦਾ ਸੀ, ਹੁਣ ਮੇਰਾ ਦਾਦਾ ਤੇ ਮੇਰਾ ਪਿਓ ਸਵਰਗ 'ਚ ਆ, ਹੁਣ ਤਾਂ ਮੈਨੂੰ ਮੈਂ ਵੀ ਉਹਦੇ ਕੋਲ ਉਹਨਾਂ ਕੋਲ ਹੀ ਜਾਊਂਗਾ ਹੈਂ। ਤੇ ਅੱਖਾਂ ਮੀਚ ਕੇ ਸਾਰਾ ਕੁਝ ਸੋਚੀ ਜਾਂਦਾ। ਤੇ ਰਾਜਾ ਰਾਜੇ ਹੋਰਾਂ ਨੂੰ ਲੈ ਲੱਗਦਾ ਵੀ ਸ਼ਾਇਦ ਇਹ ਉਹ ਭਾਲਣ ਦੀ ਕੋਸ਼ਿਸ਼ ਕਰਦਾ ਵੀ ਡੱਡੂ ਉਹਦੇ ਵਿੱਚ ਕੀ ਚੀਜ਼ ਆ ਕੁੱਜੇ ਦੇ ਵਿੱਚ। ਤੇ ਉਹ ਕਹਿੰਦਾ ਜੀ, ਉਹ ਸੋਚੀ ਜਾਂਦਾ, ਕਹਿੰਦਾ ਯਾਰ ਮੇਰਾ ਪਿਓ ਮੈਨੂੰ ਡੱਡੂ ਦਾ ਬੱਚਾ ਕਹਿੰਦਾ ਹੁੰਦਾ ਸੀ, ਡੱਡੂ ਦਾ ਬੱਚਾ, ਡੱਡੂ ਦਾ ਬੱਚਾ। ਤਾਂ ਉੱਚੀ ਉੱਚੀ ਨਾ ਕਰਨ ਲੱਗਦਾ, ਡੱਡੂ ਦਾ ਬੱਚਾ, ਡੱਡੂ ਦਾ ਬੱਚਾ। ਉਹ ਰਾਜਾ ਕਹਿੰਦਾ ਵਾਕਿਆ ਤੂੰ ਤਾਂ ਦੱਸਤਾ ਬਈ, ਇਹਨੂੰ ਤਾਂ ਸਾਰਾ ਕੁਝ ਹੀ ਪਤਾ। ਉਹ ਕਹਿੰਦਾ ਵਾਕਿਆ ਬਈ ਇਹਨੂੰ ਸਾਰਾ ਕੁਝ ਪਤਾ, ਵਾਕਿਆ ਹੀ ਇਹ ਕੁੱਜੇ ਦੇ ਵਿੱਚ ਡੱਡੂ ਦਾ ਬੱਚਾ। ਉੱਥੋਂ ਫੇਰ ਕਿਸਮਤ ਨਾਲ ਉਹ ਕਮਲਾ ਬੰਦਾ ਬਚ ਗਿਆ। ਤੇ ਰਾਜੇ ਨੇ ਉਹਨੂੰ ਪੰਜ ਪਿੰਡ ਇਨਾਮ ਵਿੱਚ ਦੇ ਦਿੱਤੇ ਵੀ ਪੰਜ ਪਿੰਡਾਂ ਦੀ ਸਾਰੀ ਕਮਾਈ ਤੇਰੀ, ਪੰਜ ਪਿੰਡ, ਉਹਦੀ ਜ਼ਮੀਨ ਜਾਇਦਾਦ, ਉਹਦਾ ਸਾਰਾ ਕੁਝ ਤੇਰਾ, ਤੇ ਤੂੰ ਹੋਰ ਵੀ ਕੁਝ ਮੰਗਣਾ ਤਾਂ ਮੰਗ। ਉਹ ਬੰਦਾ ਕਹਿੰਦਾ ਵੀ ਹਾਂਜੀ ਮੈਂ ਮੰਗਣਾ। ਰਾਜਾ ਕਹਿੰਦਾ ਵੀ ਹਾਂ ਤੂੰ ਦੱਸ ਕੀ ਮੰਗਣਾ ਹੁਣ ਤੂੰ। ਉਹ ਕਹਿੰਦਾ ਵੀ ਮੈਂ ਇਹ ਮੰਗਣਾ ਜੀ ਵੀ ਜਿਹੜਾ ਨਾ ਅੱਜ ਤੋਂ ਬਾਅਦ ਮੈਂ ਕਿਸੇ ਨੂੰ ਵੀ ਚੋਰੀ ਜਾਂ ਚੋਰ ਬਾਰੇ ਜਾਂ ਚੋਰੀ ਦੇ ਮਾਲ ਬਾਰੇ ਨਹੀਂ ਦੱਸੂੰਗਾ ਤੇ ਮੇਰੇ ਤੋਂ ਕੋਈ ਪੁੱਛੇ ਨਾ। ਰਾਜਾ ਆਂਹਦਾ ਵੀ ਠੀਕ ਆ, ਮਨਜ਼ੂਰ ਆ, ਅੱਜ ਤੋਂ ਬਾਅਦ ਤੈਨੂੰ ਕੋਈ ਵੀ ਨਹੀਂ ਪੁੱਛੂਗਾ, ਜਿੱਡੀ ਮਰਜ਼ੀ ਕੋਈ ਚੋਰੀ ਹੋ ਜੇ ਤੇਰੇ ਤੋਂ ਕੋਈ ਪੁੱਛਣ ਨਹੀਂ ਆਉਂਦਾ ਕੋਈ। ਦੋਸਤੋ, ਕਮਲੇ ਬੰਦਿਆਂ ਦੀ ਐਵੇਂ ਹੀ ਕਿਸਮਤ ਖੁੱਲ੍ਹ ਜਾਂਦੀ ਕਈ ਵਾਰੀ। ਕਈ ਵਾਰੀ ਕਮਲੇ ਆਪ ਹੀ ਆਪਦੀ ਕਿਸਮਤ ਨੂੰ ਖਰਾਬ ਕਰ ਲੈਂਦੇ ਆ। ਜਿਵੇਂ ਇੱਕ ਹੋਰ ਕਹਾਣੀ ਹੈ ਛੋਟੀ ਜਿਹੀ।
ਦੋ ਬੰਦੇ ਸੀ, ਘਰੋਂ ਵਪਾਰ ਕਰਨ ਨਿਕਲੇ, ਠੀਕ ਹੈ। ਉਹਨਾਂ ਨੇ ਗੁੜ, ਚੌਲ ਸਾਰਾ ਕੁਝ ਲੈ ਲਿਆ ਵੀ ਆਪਾਂ ਰਾਹ ਦੇ ਵਿੱਚ ਜੋ ਭੁੱਖ ਲੱਗੂਗੀ ਤਾਂ ਚੌਲ ਚੂਲ ਬਣਵਾ ਬਣਾ ਲਿਆ ਕਰਾਂਗੇ। ਉਹ ਰਸਤੇ ਤੁਰੇ ਜਾਂਦੇ ਆ, ਵਪਾਰ ਕਰਨ ਤੁਰੇ ਜਾਂਦੇ ਆ, ਤੁਰੇ ਜਾਂਦੇ ਆ, ਕਈ ਪਿੰਡ ਲੰਘ ਜਾਂਦੇ, ਥੱਕ ਜਾਂਦੇ ਆ ਤੇ ਆਖਰ ਨੂੰ ਉਹਨਾਂ ਨਾਲ ਉਹ ਹੋ ਜਾਂਦਾ, ਕੀ ਕਹਿੰਦੇ ਆ, ਭੁੱਖ ਲੱਗ ਜਾਂਦੀ ਉਹਨਾਂ ਨੂੰ। ਜਦੋਂ ਉਹਨਾਂ ਨੂੰ ਭੁੱਖ ਲੱਗਦੀ ਹੈ ਨਾ ਦੋਸਤੋ, ਤਾਂ ਫਿਰ ਉਹ ਕਹਿੰਦੇ ਨਾ ਵੀ ਆਪਾਂ ਐਂ ਕਰਦੇ ਹਾਂ, ਖਾਣਾ ਖਾਣ ਦੇ ਬਣਾਉਣ ਦੀ ਸਕੀਮ ਲਾਈਏ। ਇਹ ਕਹਿੰਦਾ ਵੀ ਆਪਾਂ ਪਿੰਡ ਦੇ ਵਿੱਚ ਤਾਂ ਫਿਰਦੇ ਹਾਂ, ਇੱਥੇ ਕਿਸੇ ਨੂੰ ਆਪਾਂ ਪੁੱਛ ਲੈਂਦੇ ਹਾਂ ਵੀ ਆਪਾਂ ਨੂੰ ਆਪਦੇ ਚੁੱਲ੍ਹੇ 'ਤੇ, ਆਪਦੇ ਭਾਂਡੇ ਦੇ ਵਿੱਚ ਖਾਣਾ ਬਣਾਉਣ ਦੀ ਇਜਾਜ਼ਤ ਦੇ ਦੇਵੇ ਤੇ ਆਪਾਂ ਬਣਾ ਕੇ ਖਾ ਲਾਂਗੇ। ਉਹ ਆਂਹਦਾ ਚੱਲ ਠੀਕ ਆ ਵੀ। ਉਹ ਇੱਕ ਬਜ਼ੁਰਗ ਬੁੱਢੀ ਦੇ ਘਰੇ ਜਾ ਵੜਦੇ, ਉਹ ਜਿਹੜੀ ਇਕੱਲੀ ਰਹਿੰਦੀ ਹੁੰਦੀ ਹੈ, ਬਿਲਕੁਲ ਹੀ ਇਕੱਲੀ ਰਹਿੰਦੀ ਆ। ਉਹਦੇ ਘਰੇ ਕੋਈ ਵੀ ਹੋਰ ਨਹੀਂ ਹੁੰਦਾ ਤੇ ਉਹਦੇ ਕੋਲ ਇੱਕ ਮੱਝ ਹੁੰਦੀ ਹੈ ਤੇ ਇੱਕ ਉਹ ਇਕੱਲੀ ਹੁੰਦੀ ਹੈ। ਛੋਟਾ ਜਿਹਾ ਉਹਦਾ ਬੂਹਾ ਹੁੰਦਾ, ਉਹ ਬੂਹੇ ਵਿੱਚ ਦੀ ਲੰਘ ਕੇ ਤੇ ਉਹ ਬਜ਼ੁਰਗ ਮਾਤਾ ਕੋਲ ਜਾਂਦੇ ਆ, ਉਹਨੂੰ ਦੱਸਦੇ ਆ ਇਸ ਤਰ੍ਹਾਂ ਵੀ ਅਸੀਂ ਵਪਾਰੀ ਹਾਂ, ਸਾਡੇ ਕੋਲ ਸਮਾਨ ਸਾਰਾ ਹੈਗਾ, ਚੌਲ ਆ, ਗੁੜ ਆ, ਸਾਰਾ ਕੁਛ ਹੈਗਾ ਤੇ ਅਸੀਂ ਗੁੜ ਵਾਲੇ ਚੌਲ ਬਣਾ ਕੇ ਖਾਣਾ। ਉਹ ਆਂਹਦੇ ਵੀ ਕੋਈ ਗੱਲ ਨਹੀਂ, ਬਣਾ ਲਓ। ਉਹ ਬਣਾਉਣ ਲੱਗ ਜਾਂਦੇ ਆ। ਬੈਠੇ ਬੈਠੇ ਮਾਤਾ ਨਾਲ ਜਿਵੇਂ ਗੱਲਾਂ ਗੁੱਲਾਂ ਵੀ ਕਰੀ ਜਾਂਦੇ ਆ, ਹਾਲ ਚਾਲ ਪੁੱਛੀ ਜਾਂਦੇ ਆ ਤੇ ਉਹਨਾਂ ਦੀ ਨਿਗਾਹ ਨਾ ਮੱਝ ਤੇ ਪੈ ਜਾਂਦੀ, ਜਿਹੜੀ ਮਾਤਾ ਕੋਲ ਮੱਝ ਹੁੰਦੀ। ਮੱਝ ਬਹੁਤ ਤਗੜੀ ਹੁੰਦੀ ਆ, ਬੜੀ ਬਾਹਲੀ ਤਗੜੀ। ਤੇ ਮਾਤਾ ਦਾ ਜਿਹੜਾ ਗੇਟ ਹੁੰਦਾ ਨਾ, ਛੋਟਾ ਜਿਹਾ ਹੁੰਦਾ ਬਿਲਕੁਲ, ਲੰਘਣ ਟੱਪਣ ਨੂੰ ਬਣਾਇਆ। ਤੇ ਗੱਲਾਂ ਕਰਦੇ ਕਰਦੇ ਕਹਿੰਦੇ, ਮਾਤਾ ਤੇਰੀ ਮੱਝ ਬੜੀ ਤਗੜੀ ਆ। ਉਹ ਆਂਹਦੇ ਵੀ ਹਾਂ। ਮਾਤਾ ਕਹਿੰਦੀ, ਹਾਂ ਵੀ ਗੱਲ ਵਾਕਿਆ ਮੱਝ ਤਾਂ ਮੇਰੀ ਬਹੁਤ ਤਗੜੀ ਆ, ਮੈਂ ਸੇਵਾ ਬਹੁਤ ਕਰਦੀ ਹਾਂ ਇਹਦੀ, ਤਾਂ ਕਰਕੇ ਮੱਝ ਤਗੜੀ ਆ। ਤੇ ਉਹ ਕਹਿੰਦਾ, ਮਾਤਾ ਇੱਕ ਗੱਲ ਮੁਸੀਬਤ ਪੈ ਜਾਣੀ ਹੈ ਜੇ ਕੰਮ ਹੋ ਜੇ ਤਾਂ। ਉਹ ਕਹਿੰਦੀ ਵੀ ਦੱਸ ਕੀ ਗੱਲ, ਕੀ ਮੁਸੀਬਤ ਪੈ ਜਾਣੀ ਹੈ, ਕਿਹੋ ਜਿਹੀ ਗੱਲ ਕਰੀ ਜਾਂਦਾ ਤੂੰ? ਉਹ ਕਹਿੰਦਾ, ਜੇ ਮਾਤਾ ਤੇਰੀ ਮੱਝ ਮਰ ਜੇ ਤਾਂ ਗੇਟ ਵਿੱਚ ਦੀ ਬਾਹਰ ਕਿਵੇਂ ਕੱਢੇਂਗੀ? ਮੁਸੀਬਤ ਤਾਂ ਬਣ ਜੂ। ਮਾਤਾ ਚੱਕਦੀ ਆ ਘੋਟਾ, ਪੈ ਜਾਂਦੀ ਹੈ ਮਗਰ। ਤੇ ਫਿਰ ਉਹ ਉਹ ਜਿਹੜੇ ਚੌਲ ਕੱਚੇ ਭੁੱਜੇ ਜੇ, ਪਾਣੀ ਪੂਣੀ ਜਾਂ ਉਵੇਂ ਹੀ ਉਹਨੇ ਪੱਗ ਦੇ ਲੜ 'ਚ ਇੱਕ ਬੰਦੇ ਦੀ ਜੇ ਪਾ ਕੇ ਤੇ ਮਾਤਾ ਨੂੰ ਵਲੇਟ ਕੇ ਫੜਾ ਦਿੰਦੀ ਵੀ ਆ ਲੈ, ਲੈ ਜਾਓ, ਵੀ ਮੇਰੇ ਘਰ ਤੋਂ ਦੂਰ ਨਿਕਲ ਜਾਓ। ਹੁਣ ਇੱਕ ਇੱਕ ਲੜ ਉਹਨੇ ਫੜਿਆ ਤੇ ਇੱਕ ਲੜ ਉਹਨੇ ਇੱਕ ਜਣੇ ਨੇ ਫੜਿਆ, ਇੱਕ ਦੂਜੇ ਬੰਦੇ ਨੇ ਫੜਿਆ, ਦੋਨੇ ਦੋਨੇ ਲੜ ਫੜ ਕੇ ਤੇ ਐਂ ਲਮਕਾ ਕੇ ਤੁਰੇ ਜਾਂਦੇ ਆ। ਹੁਣ ਚੌਲਾਂ ਦਾ ਜਿਹੜਾ ਜੂਸ ਜਿਹਾ ਉਹ ਥੱਲੋਂ ਐ ਡੁੱਲਦਾ ਜਾਂਦਾ, ਡੁੱਲਦਾ ਹੀ ਆ ਕੱਚੇ ਪੱਚੇ ਵਿੱਚੇ ਪਾਣੀ ਪੂਣੀ ਜਾ। ਤੇ ਰਾਹ 'ਚ ਕੋਈ ਬੰਦਾ ਪੁੱਛਦਾ, ਆਹ ਕੀ ਡੁੱਲਦਾ ਜਾਂਦਾ? ਉਹ ਕਹਿੰਦਾ, ਸਾਡੀ ਜ਼ਬਾਨ ਦਾ ਰਸ। ਦੋਸਤੋ, ਇਹੀ ਜ਼ਬਾਨ ਦੇ ਨਾਲ ਤੁਸੀਂ ਜਿੱਡੇ ਮਰਜ਼ੀ ਵੱਡੇ ਕੰਮ ਕਰਵਾ ਸਕਦੇ ਆ, ਵੱਡੇ ਤੋਂ ਵੱਡੇ, ਚੰਗੇ ਤੋਂ ਚੰਗੇ ਕੰਮ ਕਰਵਾ ਸਕਦੇ ਆ। ਇਹੀ ਜ਼ਬਾਨ ਹੱਡੀ, ਉਹ ਜਿਵੇਂ ਕਹਿੰਦੇ ਨਾ ਵੀ ਇਸ ਜੀਭ ਦੇ ਵਿੱਚ ਹੱਡੀ ਨਹੀਂ ਹੁੰਦੀ, ਕਹਿੰਦੇ ਜੀਭ ਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਜੀਭ ਹੱਡੀਆਂ ਤੁੜਵਾ ਦਿੰਦੀ ਆ। ਜੇ ਅਗਰ ਆਪਾਂ ਮਾੜੀ ਜਿਹੀ ਵੀ ਕਿਸੇ ਨੂੰ ਗਲਤ ਚੀਜ਼ ਬੋਲ ਦਈਏ ਤਾਂ ਇਹ ਵਾਕਈ ਬੰਦੇ ਦੀਆਂ ਹੱਡੀਆਂ ਵੀ ਤੁੜਵਾ ਸਕਦੀ ਆ। ਦੋਸਤੋ, ਜੇ ਅਗਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਅੱਜ ਦੀ ਗੱਲਬਾਤ ਤੁਹਾਨੂੰ ਚੰਗੀ ਲੱਗੀ ਆ, ਪਿਆਰਾ ਜਿਹਾ ਲਾਈਕ ਕਰ ਦਿਓ ਤੇ ਜਿਹਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਨਾਲ ਸਬਸਕ੍ਰਾਈਬ ਕਰੋ। Thank you, ਧੰਨਵਾਦ।